novel-ਤੱਤੀ ਹਵਾ, ਭਾਗ ਪੰਜਵਾਂ। ਅੱਜ ਰਾਤ ਨੰਦੀ ਆਪਣੇ ਬਿਸਤਰੇ 'ਤੇ ਪਿਆ ਸੋਚੀ ਜਾ ਰਿਹਾ ਸੀ ਕਿ ਪਿਛਲੇ ਦਸ ਦਿਨਾਂ ਤੋਂ ਲਗਾਤਾਰ ਨਰਮੇ ਦੀ ਗੋਡੀ ਨਾਲ ਅਜੇ ਵੀ ਪੂਰਾ-ਪੂਰਾ ਲੁਤਫ਼ ਨਹੀਂ ਸੀ ਆਇਆ। ਅਜੇ ਵੀ ਨੰਦੀ ਰੜਕ ਜਿਹੀ ਮਹਿਸੂਸ ਕਰਦਾ ਸੀ। ਅਜਿਹੀਆਂ ਗੱਲਾਂ ਚੇਤੇ ਕਰਦਿਆਂ ਉਸ ਨੂੰ ਯਾਦ ਆਇਆ ਕਿ ਅਜੇ ਵੀ ਮਿਸਰੇ ਦੇ ਸਿਰ ਉਸ ਦੀਆਂ ਚਾਰ ਦਿਹਾੜੀਆਂ ਹਨ। ਉਹ ਤਾਂ ਆਖਦੇ ਸੀ ਬਈ ਅਸੀਂ ਅਸੀਂ ਔ ਆਉਂਦੇ ਮਹੀਨੇ ਦੀ ਸੰਗਰਾਂਦ ਮਗਰੋਂ ਚਾਰ ਛੱਡ ਦਸ ਬੰਦੇ ਘੱਲ ਦੇਵਾਂਗੇ। ਪਰ ਨੰਦੀ ਨੂੰ ਮਿਸ਼ਰੇ ਦੇ ਲਾਰੇ ਬਾਰੇ ਪਤਾ ਲੱਗਦਾ ਜਾ ਰਿਹਾ ਸੀ ਕਿ ਉਹ ਵੀ ਹੁਣ ਤਾਂ ਗਾਲੜੀ ਬਣਦੇ ਜਾ ਰਹੇ ਹਨ। ਉਹਨਾਂ ਦੇ ਵਿਹਾਰ 'ਚ ਵੀ ਲੀਡਰੀ ਆ ਚੱਲੀ ਏ। ਚਲੋ ਆਪਾਂ ਆਪ ਹੀ ਪੰਜ-ਸੱਤ ਦਿਨ ਤੜਕੇ ਲਾ ਲਾਈਏ, ਬਹੁਤਾ ਹੋਊ ਕਰਤਾਰੇ ਨੂੰ ਲੈ ਚੱਲਾਂਗੇ। ਨੰਦੀ ਆਪਣੇ ਮੰਜੇ 'ਤੇ ਪਿਆ-ਪਿਆ ਆਪਣੇ ਮਨ ਨਾਲ ਇਹੋ ਜਿਹੀਆਂ ਗੱਲਾਂ ਕਰੀ ਜਾ ਰਿਹਾ ਸੀ ਬਈ ਨਰਮੇ ਦੀ ਗੋਡੀ ਤੋਂ ਗੋਡੀ ਮਗਰੋਂ ਨਰਮੇ ਦਾ ਝਾੜ, ਝਾੜ ਮਗਰੋਂ ਤਿੱਤਰਾਂ, ਮੋਹਰਾਂ ਘੁੱਗੀਆਂ ਵਾਲਾ ਪੱਟੜੀ, ਫੇਰ ਪਿੰਡਾਂ 'ਚ ਸਿਰ ਕੰਢਵਾਂ ਚੁਬਾਰਾ ਪਾਉਣ ਦੀਆਂ ਗੱਲਾਂ ਦਾ ਸਿਲਸਿਲਾ ਤੁਰ ਹੀ ਰਿਹਾ ਸੀ, ਜਦੋਂ ਉਸ ਦੀ ਮਾਂ ਛੰਨੇ 'ਚ ਦੁੱਧ ਪਾ ਕੇ ਉੱਪਰ ਉਸ ਕੋਲ ਲੈ ਆਈ। "ਲੈ ਪੁੱਤ, ਪੀ ਲੈ ਤੇ ਫੇਰ ਭਾਵੇਂ ਸੌਂ ਜਾਈਂ।" ਹਰਕੌਰ ਇਹ ਆਖ ਕੇ ਕੋਠੇ ਤੋਂ ਆਪ ਤਾਂ ਹੇਠਾਂ ਉਤਰ ਆਈ, ਪਰ ਨੰਦੀ ਨੇ ਜਦੋਂ ਆਪਣੇ ਦੋਹੇਂ ਹੱਥਾਂ ਵਿੱਚ ਦੁੱਧ ਵਾਲੇ ਛੰਨੇ ਨੂੰ ਫੜ ਕੇ ਅਜੇ ਘੁੱਟ ਭਰਨੀ ਹੀ ਚਾਹੀ ਤਾਂ ਉਸ ਨੂੰ ਆਪਣੇ ਦੁੱਧ ਵਾਲੇ ਢਕੇ ਛੰਨੇ ਦੇ ਦੁੱਧ ਵਿੱਚ ਅਕਾਸ਼ 'ਚ ਨਿਕਲਿਆ ਚੰਦ ਦਿਸਿਆ। ਉਹ ਇਸ ਦ੍ਰਿਸ਼ ਨੂੰ ਵੇਖਦਿਆਂ ਆਪਣੇ ਅੰਦਰ ਦੁੱਧ ਵਰਗੇ ਮਿੱਠੇ, ਸ਼ਾਂਤ ਅਤੇ ਨਿਰਮਲ ਭਾਵਾਂ ਨੂੰ ਆਉਂਦਿਆਂ ਮਹਿਸੂਸ ਕਰਦਾ ਰਿਹਾ। ਚਿੱਟੇ ਮਿੱਠੇ ਦੁੱਧ 'ਚ ਚਿੱਟੇ ਸ਼ੀਤਲ ਚੰਦ ਦੀ ਤਸਵੀਰ ਵੱਲ ਵੇਖਦਿਆਂ ਉਸ ਨੇ ਆਪਣੇ ਘਰ ਦੇ ਉਸ ਹਿੱਸੇ ਵਿੱਚ ਨਜ਼ਰ ਕੀਤੀ, ਜਿੱਥੇ ਉਹ ਐਤਕੀਂ ਦੀ ਨਰਮੇ ਦੀ ਕਮਾਈ 'ਚ ਬਹੁਤ ਵਧੀਆ ਚੁਬਾਰਾ ਪਾਉਣਾ ਲੋਚਦਾ ਸੀ। ਚੁਬਾਰੇ ਦੇ ਨਕਸ਼ੇ ਦੀਆਂ ਗੱਲਾਂ 'ਚ ਨੰਦੀ ਨੇ ਚਿਤਵਾਇਆ, ਚੁਬਾਰੇ ਦੇ ਇੱਕ ਪਾਸੇ ਸਾਫ਼ ਚਿੱਟੇ ਸ਼ੀਸ਼ਿਆਂ ਵਾਲੀ ਅਲਮਾਰੀ 'ਚ ਉਹ ਆਪਣੀਆਂ ਪਿਆਰੀਆਂ ਪੁਸਤਕਾਂ ਰੱਖਿਆ ਕਰੂ ਤੇ ਉਸ ਅਲਮਾਰੀ 'ਚ ਕਿਸੇ ਖਾਸ ਪੁਸਤਕ ਨੂੰ ਉਹ ਆਪਣੀ ਜੀਵਨ ਸਾਥਣ ਤੋਂ ਮੰਗਵਾਇਆ ਕਰੂ। ਤੇ ਫਿਰ ਉਸ ਨੂੰ ਮਾਸਟਰ ਸਰਦਾਰਾ ਸਿੰਘ ਚੇਤੇ ਪਿਆ, ਜਿਸ ਨੇ ਉਸ ਨੂੰ ਬਚਪਨ ਤੋਂ ਹੀ ਪੁਸਤਕਾਂ ਪੜ੍ਹਨ ਦੀ ਚੰਗੀ ਆਦਤ ਪਵਾ ਦਿੱਤੀ ਸੀ। ਸਰਦਾਰਾ ਸਿੰਘ ਆਖਦਾ ਹੁੰਦਾ ਸੀ, ਪੁਸਤਕਾਂ ਦੀ ਚੋਣ ਅਤਿਅੰਤ ਜ਼ਰੂਰੀ ਹੁੰਦੀ ਹੈ। ਹੁਣ ਨੰਦੀ ਨੂੰ ਆਪਣੇ ਕੋਲ ਚੰਗੀਆਂ ਪੁਸਤਕਾਂ ਹੋਣ ਦਾ ਮਾਣ ਸੀ। ਨੰਦੀ ਨੂੰ ਪਿਛਲੇ ਪੰਜ-ਸੱਤ ਵਰ੍ਹਿਆਂ 'ਚ ਹੀ ਪਤਾ ਲੱਗਿਆ ਕਿ ਇੱਥੇ ਕਿੰਨੀਆਂ ਕਿੰਨੀਆਂ ਕਿਤਾਬਾਂ ਨੇ।
ਪੀਲੇ ਕਾਗਜ਼ਾਂ 'ਚ ਲਿਪਟੀਆਂ ਸਰਕਾਰ ਨੇ ਇਹਨਾਂ ਨੂੰ ਪੂਰੀ ਤਰ੍ਹਾਂ ਛੋਟ ਦਿੱਤੀ ਹੋਈ ਏ। ਦੇਵੇ ਵੀ ਕਿਉਂ ਨਾ? ਸਰਮਾਏਦਾਰ ਨੂੰ ਤਾਂ ਓਨਾ ਹੀ ਫ਼ਾਇਦਾ, ਜਿੰਨਾ ਲੋਕਾਂ ਨੂੰ ਲੰਡਰਪੁਣਾ ਵਧੂਗਾ। ਛੰਨੇ ਦੇ ਦੁੱਧ ਵਿੱਚ ਦਿਸਦੇ ਚੰਦ ਦਾ ਕਿਵਤਾ ਵਰਗੇ ਅਨੁਭਵ ਦਾ ਆਨੰਦ ਮਾਣਦਾ-ਮਾਣਦਾ ਉਹ ਇੱਕਦਮ ਬੇਚੈਨ ਜਿਹਾ ਹੋ ਗਿਆ, ਜਦੋਂ ਉਸਨੂੰ ਮੇਰੀ ਟੇਲਰ ਦੀ ਮੇਰੀ ਟੇਲਰ ਦੀ ਭਾਰਤੀ ਜੇਲ੍ਹਾਂ 'ਚ ਪੰਜ ਵਰ੍ਹੇ ਵਾਲੀ ਕਿਤਾਬ ਦੀਆਂ ਉਹਨਾਂ ਸਤਰਾਂ ਦਾ, ਜਿਨ੍ਹਾਂ ਵਿੱਚ ਮਜ਼ਦੂਰ ਯੂਨੀਅਨ ਦੀ ਇੱਕ ਅਖੌਤੀ ਸੋਸ਼ਲਿਸਟ ਨੇਤਾ ਦਾ ਆਪਣੇ ਆਪਣੇ ਮੰਥਲੀ ਵਾਲੇ ਗੰਦੇ ਕੱਪੜੇ ਇੱਕ ਹੋਰ ਕੈਦਣ ਦੇ ਸਾਫ਼ ਕਰਵਾਉਣ ਵਾਲੇ ਪੜ੍ਹੇ ਬਿਆਨ ਦਾ ਚੇਤਾ ਆਇਆ। ਨੰਦੀ ਨੂੰ ਇਸ ਯਾਦ ਅਤੇ ਦੁੱਧ ਦੇ ਛੰਨੇ ਵਿੱਚ ਦਿਸਦੇ ਚੰਦ ਦੇ ਦ੍ਰਿਸ਼ ਦੀ ਬਦਲਾਹਟ ਉੱਤੇ ਇੰਜ ਲੱਗਿਆ, ਜਿਵੇਂ ਉਸ ਦਾ ਨੰਗਾ ਪੈਰ ਪੱਥਰ ਨਾਲ ਠੋਕਰ ਖਾ ਕੇ ਲਹੂ-ਲੁਹਾਨ ਹੋ ਗਿਆ। ਇਸ ਤਰ੍ਹਾਂ ਦੇ ਠੋਕਰ ਖਾਧੇ ਪੈਰ ਦੀ ਚੀਸ ਨਾਲ ਪੀੜਤ ਇਹ ਸੋਚ ਕੇ ਕਿ ਉਹ ਆਉਣ ਵਾਲੀ ਸਵੇਰ ਪਹਿਲੇ ਪਹਿਰ ਹੀ ਉੱਠ ਕੇ ਨਰਮੇ ਗੋਡੀ ਕਰਨ ਜਾ ਲੱਗੇਗਾ ਅਤੇ ਵੰਗੀ ਵਾਲਾ ਕਿਆਰਾ ਸੂਰਜ ਦੀ ਟਿੱਕੀ ਨਿਕਲਣ ਤੋਂ ਪਹਿਲਾਂ-ਪਹਿਲਾਂ ਹੀ ਗੁੱਡ ਲਵੇਗਾ, ਤੇ ਆਪਣੇ ਮੰਜੇ 'ਤੇ ਸੌਂ ਗਿਆ। ਕਦੇ-ਕਦੇ ਪਿੰਡ ਦੀ ਸੁੰਨੀ ਰਾਤ ਦਾ ਸ਼ਾਂਤ ਸਮਾਂ ਕੇਵਲ ਕਿਸੇ ਅਵਾਰਾ ਕੁੱਤਿਆਂ ਦੇ ਭੌਂਕਣ ਨਾਲ ਹੀ ਟੁੱਟਦਾ ਹੈ। ਪਰ ਅੱਜ ਤਾਂ ਜਦੋਂ ਕਿ ਪਿੰਡ ਵਾਸੀਆਂ ਨੇ ਅਜੇ ਦੋ ਕੁ ਘੰਟਿਆਂ ਮਗਰੋਂ ਉੱਠ ਕੇ ਕੰਮਾਂ ਨੂੰ ਹੱਥ ਪਾਉਣਾ ਸੀ, ਪਿੰਡ ਵਿੱਚ ਭੂਚਾਲ ਜਿਹਾ ਆ ਗਿਆ। ਦੋ ਝੋਟੇ ਜਿਵੇਂ ਲੜਦੇ-ਲੜਦੇ ਮੱਕੀ ਦੇ ਗਿੱਲੇ ਖੇਤ 'ਚ ਉਜਾੜਾ ਕਰਨ ਆ ਵੜੇ ਹੋਣ। ਰਿਹਾਅ ਡੰਗਰਾਂ ਨੂੰ ਜਿਵੇਂ ਕਿਸੇ ਗਰੀਬ ਕਿਸਾਨ ਦੀ ਪਲੀ ਹੋਈ ਫ਼ਸਲ ਨੂੰ ਬਰਬਾਦ ਕਰਨਾ ਆਰੰਭ ਕਰ ਦਿੱਤਾ ਹੋਵੇ। ਅਲਸਾਏ ਲੋਕੀਂ ਪਿੰਡ ਦੀ ਥੱਕੀ-ਟੁੱਟੀ ਕਿਸਾਨੀ ਅਤੇ ਭੈ-ਭੀਤ ਤ੍ਰਿਪਤਾ ਲੈ ਜੀਪਾਂ ਦੀ ਘੁਰ-ਘੁਰ ਅਤੇ ਹੌਲੀ-ਹੌਲੀ ਬੋਲਦੇ ਸਿਪਾਹੀਆਂ ਦੀ ਆਵਾਜ਼ 'ਤੇ ਕੋਈ ਵੀ ਅੰਦਾਜ਼ਾ ਅਜੇ ਨਹੀਂ ਸੀ ਲਾਇਆ। ਪਰ ਜਦੋਂ ਨੰਦੀ ਦੀ ਮਾਂ ਹਰਕੌਰ ਨੇ ਆਪਣੇ ਦਰਵਾਜ਼ੇ ਸਾਹਮਣੇ ਦਸ-ਪੰਦਰਾਂ ਦੜ-ਦੜ ਕਰਦੇ ਸਿਪਾਹੀਆਂ ਦਾ ਰੌਲਾ ਸੁਣਿਆ ਤਾਂ ਉਸਨੂੰ ਸਮਝ ਪਿਆ ਕਿ ਉਹ ਨੰਦੀ ਨੂੰ ਹੀ ਫੜਨ ਆਏ ਹੋਣਗੇ। ਹਰਕੌਰ ਸੋਚੀ ਜਾ ਰਹੀ ਸੀ, ਪਰ ਇਹ ਉਸਦੇ ਪੁੱਤ ਨੂੰ ਕਿਉਂ ਫੜਨ ਆਏ ਹਨ? ਹੁਣ ਤਾਂ ਕਦੀ ਕੋਈ ਨਕਸਲਬਾੜੀਆਂ ਨੂੰ ਫੜਨ ਨਹੀਂ ਆਇਆ। ਕਈ ਸਿਪਾਹੀ ਆਂਢ-ਗੁਆਂਢ ਦੀਆਂ ਪੌੜੀਆਂ ਚੜ੍ਹ ਕੇ ਛੱਤਾਂ ਉੱਤੇ ਪਏ ਨੰਦੀ ਦੇ ਆਸੇ-ਪਾਸੇ ਬੰਦੂਕਾਂ ਤਾਣ ਪੁਜ਼ੀਸ਼ਨਾਂ ਲੈ ਖੜ੍ਹੇ ਹੋ ਗਏ ਸਨ। ਉਹ ਆਪਣੀਆਂ ਬੰਦੂਕਾਂ ਦੀ ਖਾਲੀ ਮੈਗਜ਼ੀਨਾਂ ਬੁਲਟਾਂ ਨੂੰ ਖੜਕਾਉਂਦੇ ਖੜਕਾ-ਦੜਕਾ ਕਰਦੇ ਰਹੇ। ਅੱਖ ਮਲਦੇ ਅੱਖਾਂ ਮਲਦੇ ਨੰਦੀ ਨੂੰ ਪੁਲਿਸ ਵਾਲੇ ਜੀਪ 'ਚ ਬਿਠਾ ਕੇ ਝੋਟਿਆਂ ਵਾਂਗ ਧੂਸ ਦਿੰਦੇ ਜਿਵੇਂ ਆਏ ਸਨ, ਉਵੇਂ ਹੀ ਵਾਪਸ ਮੁੜ ਗਏ। ਮੂੰਹ ਹਨੇਰਾ ਹਟਿਆ। ਪੂਰਬ 'ਚ ਸੂਰਜ ਦੀ ਟਿੱਕੀ ਨਿਕਲੀ। ਪਿੰਡ ਦੇ ਚੁੱਲ੍ਹਿਆਂ 'ਚ ਧੂੰਆਂ ਆਕਾਸ਼ ਵੱਲ ਵਧਣ ਲੱਗਾ। ਜਿਉਂ-ਜਿਉਂ ਪਿੰਡ 'ਚ ਹਿਲਚਲ ਵਧੀ, ਤਿਉਂ-ਤਿਉਂ ਨੰਦੀ ਦੇ ਫੜੇ ਜਾਣ ਅਤੇ ਪੁਲਿਸ ਦੇ ਅਚਾਨਕ ਪਿੰਡ ਉੱਤੇ ਧਾਵਾ ਬੋਲਣ ਦੀਆਂ ਗੱਲਾਂ ਤੁਰ ਪਈਆਂ।
ਵਿਚਲੀ ਗੱਲ ਦਾ ਤਾਂ ਅਜੇ ਤੱਕ ਕਿਸੇ ਨੂੰ ਵੀ ਪਤਾ ਨਹੀਂ ਸੀ। ਜਿਸ ਦਾ ਜਿਵੇਂ ਫੜਨ ਆਈ, ਜਿਸ ਦਾ ਜਿਵੇਂ ਮਨ ਬਣਿਆ, ਉਵੇਂ ਬੋਲੀ ਜਾ ਰਿਹਾ ਸੀ। ਪੁਲਸ ਬਾਈ ਕੈਦੀ ਦੇ ਮੁੰਡੇ ਨੂੰ ਫੜਨ ਆਈ ਸੀ। ਓਏ ਅੱਜ-ਕੱਲ੍ਹ ਓਏ ਅੱਜ-ਕੱਲ੍ਹ ਤਾਂ ਉਹ ਖੇਤ ਤੋਂ ਬਿਨਾਂ ਕਿਤੇ ਵੀ ਜਾਂਦਾ ਨਹੀਂ, ਨਾਲੇ ਯਾਰ ਨਸਲਵਾੜੀਆਂ ਤਾਂ ਹੁਣ ਕੁਝ ਨਹੀਂ ਕਰਦੇ। ਜਿਉਂ-ਜਿਉਂ ਦਿਨ ਚੜ੍ਹਦਾ ਗਿਆ, ਤਿਉਂ-ਤਿਉਂ ਸੱਥ ਵਿੱਚ ਉੱਖੜੀਆਂ-ਉੱਖੜੀਆਂ ਗੱਲਾਂ ਹੁੰਦੀਆਂ ਰਹੀਆਂ। ਪਰ ਬਿਨਾਂ ਸਿਰ-ਪੈਰ ਵਾਲੀਆਂ ਗੱਲਾਂ ਕਰਨ ਦਾ ਪਿੰਡ ਦੇ ਕਾਮੇ ਲੋਕਾਂ ਕੋਲ ਸਮਾਂ ਨਹੀਂ ਹੁੰਦਾ। ਉਹਨਾਂ ਦੀ ਸੱਥ ਵਿੱਚ ਬੈਠਣ ਦੀ ਛੋਟ ਤਾਂ ਉਦੋਂ ਲੱਗਦੀ ਹੈ, ਜਦੋਂ ਖੇਤ ਬੰਨੇ ਬੇਹੱਦ ਹੀ ਕੰਮ ਬੜਾ ਹੋਵੇ। ਬੇਹੱਦ ਹੀ ਬੇਹੱਦ ਹੀ ਕੰਮ ਥੋੜ੍ਹਾ ਹੋਵੇ, ਨਹੀਂ ਤਾਂ ਉਹਨਾਂ ਨੂੰ ਆਪਣੇ ਕੰਮ ਤੋਂ ਬਿਨਾਂ ਕੰਨ ਖੁਰਕਣ ਦਾ ਸਮਾਂ ਵੀ ਨਹੀਂ ਮਿਲਦਾ। ਫਾਲਤੂ ਤੇ ਵਿਹਲੀਆਂ ਗੱਲਾਂ ਕਰਨ ਲਈ ਤਾਂ ਫਾਲਤੂ ਜਿਹੇ ਬੰਦਿਆਂ ਕੋਲ ਹੀ ਸਮਾਂ ਹੁੰਦਾ ਹੈ। ਇਹ ਫਾਲਤੂ ਜਿਹੇ ਬੰਦੇ ਅਖ਼ਬਾਰਾਂ ਦੀਆਂ ਫਾਲਤੂ ਜਿਹੀਆਂ ਖ਼ਬਰਾਂ ਉੱਤੇ ਉੱਤੇ ਤੋਂ ਵਾਧੂ ਜਿਹੀਆਂ ਬਹਿਸ ਕਰਦੇ ਰਹਿੰਦੇ ਹਨ। ਪਿੰਡ ਦੇ ਲੋਕ ਹੌਲੀ-ਹੌਲੀ ਸੱਥ 'ਚੋਂ ਉੱਠ ਕੇ ਆਪਣੇ ਘਰਾਂ ਨੂੰ ਤੇ ਘਰਾਂ ਤੋਂ ਖੇਤਾਂ ਨੂੰ ਤੁਰਦੇ ਗਏ। ਹਰਕੌਰ ਕੋਲ ਹਮਦਰਦੀ ਪੱਖੋਂ ਆਈਆਂ ਤੀਵੀਆਂ ਵੀ ਚੌਂਕਾ-ਚੁੱਲ੍ਹਾ ਕਰਕੇ ਬਾਹਰਲਿਆਂ ਵਾਸਤੇ ਰੋਟੀ-ਟੁੱਕ ਤਿਆਰ ਕਰਨ ਲਈ ਵਾਪਸ ਪਰਤ ਆਈਆਂ। ਸੁੰਨੇ ਘਰ ਵਿੱਚ ਸੁੰਨੀ ਹਰਕੌਰ ਨੂੰ ਸਮਾਂ ਸੱਪ ਵਾਂਗ ਡੰਗ ਰਿਹਾ ਸੀ। ਹਰਕੌਰ ਗੋਡਿਆਂ 'ਚ ਸਿਰ ਦੇਈ ਧਰਤੀ ਵੱਲ ਚੁੱਪ-ਚਪੀਤਿਆਂ ਵੇਖੀ ਗਈ। ਇਹ ਕੀ ਭਾਣਾ ਬੀਤ ਗਿਆ? ਉਸ ਦੇ ਪੁੱਤ ਨੂੰ ਉਸ ਦੇ ਪੁੱਤ ਨੂੰ ਪੁਲਸ ਫੜ ਕੇ ਲੈ ਗਈ। ਇੰਨੇ ਨੂੰ ਗੁਆਂਢਣ ਨਿਹਾਲੀ ਆਈ ਤਾਂ ਉਸ ਨੇ ਇੱਕ ਪੌਣੇ 'ਚ ਵਲ੍ਹੇਟੀਆਂ ਰੋਟੀਆਂ ਅਤੇ ਦਾਲ ਨੂੰ ਸ਼ਤੀਰ ਨਾਲ ਟੰਗੇ ਛਿੱਕੂ 'ਚ ਰੱਖਦਿਆਂ ਆਖਿਆ, "ਲੈ ਹਰਕੁਰੇ, ਰੋਟੀ ਖਾ ਲਈਂ, ਮੈਂ ਬੱਸ ਇੰਨੀਂ ਪੈਰੀਂ ਮੁੜੀ ਮੁੜੀ ਖੇਤ ਰੋਟੀ ਦੇ ਕੇ।" ਹਰਕੌਰ ਨੇ ਨਿਹਾਲੀ ਦੀ ਇਸ ਗੱਲ ਦਾ ਕੋਈ ਹੁੰਗਾਰਾ ਨਾ ਭਰਿਆ। ਪੱਥਰ ਬਣੀ ਹਰਕੌਰ ਨੂੰ ਨਿਹਾਲੀ ਨੇ ਜਾਂਦਿਆਂ ਦਿਲਾਸਾ ਦੇ ਦੇ ਕੇ ਆਖਿਆ, "ਹਰਕੁਰੇ, ਇਉਂ ਨਹੀਂ ਚਿੱਤ ਨੂੰ ਸੁੱਟੀਦਾ ਹੁੰਦਾ। ਕਰਾਰ ਕਰ, ਰੱਬ ਭਲੀ ਕਰੂ।" ਉਦਾਸ ਪਲਾਂ ਦੀ ਭਾਰੀ ਪੰਡ ਹੇਠ ਦਬੀ ਹਰਕੌਰ ਦੀ ਨਿਗਾਹ ਪਿਛਲੇ ਸਮੇਂ ਵੱਲ ਗਈ। ਉੱਥੇ ਵੀ ਉਸ ਨੂੰ ਬੀਤਿਆ ਸਮਾਂ ਸੱਪ ਦੇ ਫੰਨ੍ਹ ਵਾਂਗ ਖੜ੍ਹਾ ਦਿਸਿਆ। ਸੱਪ ਦੇ ਫੰਨ੍ਹ ਵਾਂਗ ਖੜ੍ਹੇ ਸਮੇਂ ਤੋਂ ਭੈ ਭੈ-ਭੀਤ ਹਰਕੌਰ ਸੋਚੀ ਜਾ ਰਹੀ ਸੀ, ਕਿੰਨਾ ਅੜਬ ਬੰਦਾ ਏ ਉਸ ਦਾ ਘਰ ਵਾਲਾ। ਪਾਣੀ ਦੀ ਵਾਰੀ ਖਾਤਰ ਖੈਬੜ ਪਿਆ ਤੇ ਬੰਦਾ ਮਾਰ ਕੇ ਹੀ ਰੱਖ ਦਿੱਤਾ। ਜਿਵੇਂ ਡੱਕਾ ਤੋੜੀਦਾ ਹੁੰਦਾ, ਡੱਕੇ ਤੇ ਬੰਦੇ ਵਿੱਚ ਬੜਾ ਫ਼ਰਕ ਹੁੰਦਾ ਹੈ। ਕਤਲ ਕੇਸ ਚੱਲਦਾ ਰਿਹਾ। ਉਹ ਜ਼ਮੀਨ ਜਿਸ ਦੀ ਖਾਤਰ ਕਤਲ ਕੀਤਾ ਸੀ, ਗਹਿਣੇ ਧਰੀ ਗਈ। ਨਿੱਕਾ ਜਿਹਾ ਨੰਦੀ ਪਲਦਾ ਰਿਹਾ। ਨੰਦੀ ਦੇ ਬਾਪ ਦੀ ਮਾਸੀ ਦਾ ਮੁੰਡਾ ਬਿਸ਼ਨੇ ਨੰਬਰਦਾਰ ਮਿਲ ਕੇ ਮੁਕੱਦਮੇ ਦੀ ਪੈਰਵੀ ਵੀ ਕਰਦਾ ਰਿਹਾ ਤੇ ਹਰਕੌਰ ਨੇ ਕਾਠੀ ਪਾ ਕੇ ਠਾਠ-ਬਾਠ ਨਾਲ ਰਹਿੰਦਾ ਵੀ ਰਿਹਾ।
ਚਾਰ ਕਿੱਲਿਆਂ ਦੇ ਗਹਿਣੇ ਹੁੰਦਿਆਂ-ਹੁੰਦਿਆਂ ਜੱਗਰ ਨੂੰ ਉਮਰ ਭਰ ਦੀ ਕੈਦ ਦਾ ਹੁਕਮ ਵੀ ਮਿਲ ਚੁੱਕਾ ਸੀ। ਹਰਕੌਰ ਨੂੰ ਕੌੜੀ-ਕੌੜੀ ਕਹਾਣੀ ਯਾਦ ਆਉਂਦੀ ਰਹੀ ਤੇ ਫਿਰ ਉਹਨੂੰ ਵਰਤਮਾਨ ਤੱਕ ਪੁੱਜਦਿਆਂ ਕੋਈ ਦੇਰ ਨਾ ਲੱਗੀ, ਜਦੋਂ ਉਸ ਨੂੰ ਆਪਣਾ ਗੱਭਰੂ ਹੋ ਗਿਆ ਨੰਦੀ ਦਿਸਿਆ। ਨੰਦੀ ਤਕੜਾ ਜਵਾਨ ਸੀ। ਨੰਦੀ ਨੇ ਆਪਣੇ ਪਿਓ ਬਾਪੂ ਦੀ ਮਾਸੀ ਦੇ ਮੁੰਡੇ ਦੇ ਰਥ ਵੇਖੇ ਤਾਂ ਉਹਨੂੰ ਅੱਖਾਂ ਨਾਲ ਹੀ ਘੂਰ ਦਿੱਤਾ। ਨੰਦੀ ਨੇ ਅਜੇ ਦਸ-ਵੀਹ ਦਿਨ ਹੀ ਅੱਖਾਂ ਲਾਲ ਕੀਤੀਆਂ ਸਨ, ਜਦੋਂ ਉਸਦੇ ਬਾਪੂ ਦੀ ਮਾਸੀ ਦਾ ਮੁੰਡਾ ਪਿੰਡ ਤੁਰ ਗਿਆ। ਬਿਸ਼ਨਾ ਨੰਬਰਦਾਰ ਪਿੱਛੇ ਹਟ ਗਿਆ। ਜਥੇਦਾਰਾਂ ਨੇ ਜੱਗਰ ਦੇ ਕਿੱਲਿਆਂ ਤੋਂ ਅੱਖ ਚੁੱਕ ਲਈ। ਉਹਨਾਂ ਨੂੰ ਉਮੀਦ ਸੀ ਕਿ ਉਹ ਇਹਨਾਂ ਕਿੱਲਿਆਂ ਨੂੰ ਬੈਅ ਕਰਵਾ ਲੈਣਗੇ। ਨੰਦੀ ਮਿਹਨਤ ਕਰਦਾ ਰਿਹਾ। ਘਰ 'ਚ ਆਬ ਮੁੜ ਆਈ। ਖਾਲੀ ਖੁਰਲੀਆਂ ਦੀਆਂ ਸੁੰਨੀਆਂ-ਮੁੰਨੀਆਂ ਤੇ ਮੱਝਾਂ ਦੇ ਰੱਸੇ ਬੰਨ੍ਹੇ ਗਏ। ਦੁੱਧ-ਦਹੀਂ ਘਰ 'ਚ ਖੁੱਲ੍ਹਾ ਹੋ ਗਿਆ। ਹਰਕੌਰ ਦੇ ਹੱਥ ਦੁੱਧ ਤੇ ਘਿਓ ਕਰਕੇ ਚਾਰ ਪੈਸੇ ਰਹਿਣ ਲੱਗ ਪਏ। ਨੰਦੀ ਨੇ ਲੋਕ ਪੱਖ 'ਚ ਇਨਕਲਾਬ ਦੀ ਗੱਲ ਕੀਤੀ। ਦੋ-ਤਿੰਨ ਵਰ੍ਹਿਆਂ 'ਚ ਤਸੀਹਿਆਂ ਮਗਰੋਂ ਉਹਨਾਂ ਨੂੰ ਇੰਜ ਮਹਿਸੂਸ ਹੋਇਆ, ਜਿਵੇਂ ਲੋਕਾਂ ਦੇ ਸੰਸਕਾਰਾਂ ਵਿੱਚ ਅਜੇ ਵੀ ਰਾਜਨੀਤੀ ਦੀ ਥਾਂ ਧਰਮ ਫਸਿਆ ਹੋਇਆ। ਇਸ ਸਮੇਂ ਨੰਦੀ 'ਚ ਕਈ ਸਾਥੀਆਂ ਨੂੰ ਮਾਰ ਮੁਕਾ ਦਿੱਤਾ ਗਿਆ ਸੀ। ਹਰਕੌਰ ਦੀਆਂ ਅੱਖਾਂ ਸਾਹਮਣੇ ਉਸ ਦੇ ਚਿੱਤ ਰਾਹੀਂ ਇਹ ਸਾਰੇ ਸਾਕੇ ਘੁਮਿਆਰ ਦੇ ਚੱਕ ਵਾਂਗ ਘੁੰਮਦੇ ਰਹੇ। ਹੁਣ ਤਾਂ ਉਸ ਦਾ ਪੁੱਤ ਇੱਕ ਵਧੀਆ ਚੁਬਾਰਾ ਪਾਉਣ ਨੂੰ ਫਿਰਦਾ ਸੀ। ਇਹ ਕੀ ਭਾਣਾ ਬੀਤ ਗਿਆ? ਉਹਨੂੰ ਹੁਣ ਪੁਲਿਸ ਕਿਉਂ ਫੜ ਕੇ ਲੈ ਗਈ? ਹਰਕੌਰ ਗੋਡਿਆਂ 'ਚ ਸਿਰ ਸੁੱਟੀ ਲਗਾਤਾਰ ਉਸੇ ਸਮੇਂ ਤੋਂ ਹੀ ਸੋਚੀ ਜਾ ਰਹੀ ਸੀ, ਜਦ ਤੋਂ ਪੁਲਿਸ ਨੰਦੀ ਨੂੰ ਫੜ ਕੇ ਲੈ ਗਈ ਸੀ। ਹਰਕੌਰ ਤਾਂ ਅੱਜ-ਕੱਲ੍ਹ ਆਪਣੇ ਘਰ ਨੂੰਹ ਆਉਣ ਦੇ ਸੁਪਨੇ ਲੈ ਰਹੀ ਸੀ। ਨਵਾਂ ਚੁਬਾਰਾ, ਨਵੀਂ ਨੂੰਹ ਵਾਲਾ ਸੁਪਨਾ ਹਰਕੌਰ ਨੂੰ ਅੱਜ ਟੁੱਟਿਆ ਲੱਗਿਆ। ਟੁੱਟਿਆ-ਟੁੱਟਿਆ ਸੁਪਨਾ ਵੀ ਵਾਹਵਾ ਅੱਗੇ ਵਧ ਗਿਆ ਸੀ, ਜਦੋਂ ਤਾਰੇ ਮਿਸਤਰੀ ਨੇ ਆ ਕੇ ਆਖਿਆ, "ਉੱਠ ਹਰਕੁੜੇ ਹਰਕੁਰੇ ਉੱਠ, ਚਿੱਤ ਨੂੰ ਇਉਂ ਭੈੜਾ ਨਹੀਂ ਕਰੀਦਾ। ਮੱਝਾਂ ਰੱਸੇ ਤੁੜਵਾਉਂਦੀਆਂ ਨੇ। ਉੱਠ ਕੇ ਧਾਰ ਕੱਢ, ਪਸ਼ੂਆਂ ਦਾ ਹੇਠਾਂ-ਉੱਤਾਂ ਕਰ। ਦਿਲ ਕਰਾਰਾ ਕਰਕੇ ਦਿਨ ਕੱਟੀਦੇ ਹੁੰਦੇ ਐ। ਆਹ ਵੇਖ ਲੈ, ਮੈਂ ਕਿਹੜਾ ਦੋਜ਼ਖਾਂ ਨਾਲ ਤੇਜੀ ਨੂੰ ਪਾਲਿਆ ਸੀ, ਉਹਦਾ ਪਤਾ-ਸੁਤਾ ਹੀ ਨਹੀਂ ਕਿੱਥੇ। ਕਹਿੰਦੇ ਨੇ ਖਾਲਿਸਤਾਨੀਆਂ 'ਚ ਜਾ ਰਲਿਆ। ਹਰਕੌਰ, ਪਤਾ ਨਹੀਂ ਇਹ ਖਾਲਿਸਤਾਨੀ, ਪਾਕਿਸਤਾਨੀ, ਹਿੰਦੁਸਤਾਨੀ ਕੀ ਹੁੰਦੇ ਨੇ? ਇੱਥੇ ਤਾਂ ਚਾਲੀ ਇੱਥੇ ਤਾਂ ਚਾਲੀ ਸਾਲਾਂ ਤੋਂ ਰੋਟੀ ਦੇ ਆਹਰੇ ਰੁੱਝੇ ਨੂੰ ਹੋ ਗਏ।" ਤਾਰੇ ਮਿਸਤਰੀ ਨੇ ਆਪਣਾ ਤੇਸਾ ਆਰੀ ਚੁੱਕਦਿਆਂ ਹਰਕੌਰ ਨੂੰ ਦਿਲਾਸਾ ਦਿੰਦਿਆਂ ਰੋਹੀ ਦਾ ਰਾਹ ਫੜਿਆ ਆਖਿਆ, "ਕੁੜੇ ਹੁਣ ਕੁੜੀ ਹੁਣ ਆਉਂਦੀ ਐ ਤੇਰੇ ਕੋਲ। ਕਹਿ ਸੁਣ ਕੇ ਕੰਮ ਕਰਵਾ ਲਈਂ। ਕੋਈ ਫ਼ਿਕਰ ਨਾ ਕਰ, ਮੁੰਡਾ ਆਥਣ ਨੂੰ ਘਰੇ ਆਜੂ। ਉਹ ਕਿਹੜਾ ਪਹਿਲੀ ਵਾਰ ਥਾਣੇ ਗਿਆ।" ਸਾਰੇ ਰਲ ਨੰਦੀ ਨੂੰ ਲੈ ਕੇ ਜਾਣ ਵਾਲੀ ਪੁਲਿਸ ਪਾਰਟੀ ਚੁੱਪ ਰਹੀ ਤੇ ਨੰਦੀ ਵੀ ਸੁਸਤੀ ਤੇ ਅਲਸਾਈ ਜਿਹੀ ਅਵਸਥਾ 'ਚ ਗੁੰਮ-ਸੁੰਮ ਜਿਹਾ ਬੈਠਾ ਜੀਪ ਵਿੱਚ ਰਿਹਾ। ਪਰ ਜਦ ਮੰਡੀ ਦਾ ਥਾਣਾ ਆ ਗਿਆ, ਇੱਕ ਪੁਰਾਣੇ ਹਵਾਲਦਾਰ ਦੀ ਨਿੱਕੀ ਜਿਹੀ ਆਖੀ ਗੱਲ ਦੇ ਇਸ਼ਾਰੇ 'ਤੇ ਨੰਦੀ ਨੂੰ ਉਸ ਦੇ ਫੜੇ ਜਾਣ ਦਾ ਮਾਜਰਾ ਸਮਝ ਪਿਆ। ਦਸ ਕੁ ਵਜੇ ਵੱਡਾ ਸਰਦਾਰ ਜਦੋਂ ਠਾਠੀ ਬੰਨ੍ਹੀ ਆਪਣੀ ਕੁਰਸੀ 'ਤੇ ਆ ਟਿਕਿਆ ਤਾਂ ਸਭ ਤੋਂ ਪਹਿਲਾਂ ਨੰਦੀ ਨੂੰ ਹੀ ਸੱਦਿਆ ਗਿਆ। ਹੁਣ ਤੱਕ ਨੰਦੀ ਆਪਣੇ ਫੜੇ ਜਾਣ ਦੇ ਸਾਰੇ ਕਿੱਸੇ ਦਾ ਜੋੜ ਲਾ ਚੁੱਕਿਆ ਸੀ। ਥਾਣੇਦਾਰ ਦੇ ਗੱਲ ਕਰਨ ਤੋਂ ਪਹਿਲਾਂ ਹੀ ਨੰਦੀ ਨੇ ਬੜੇ ਡਰੰਮੇ ਨਾਲ ਗੱਲ ਸ਼ੁਰੂ ਕੀਤੀ। "ਕਿਉਂ ਸਰਦਾਰ ਸਾਹਬ, ਜਿਸ ਨੇ ਤੇਜੀ ਦੇ ਆਉਣ ਦੀ ਸੀ I D ਕੀਤੀ ਐ, ਉਹਨੇ ਇਹ ਨਾ ਦੱਸਿਆ ਬਈ ਉਹ ਆਇਆ ਹੀ ਪੁਲਿਸ ਵਾਲਿਆਂ ਨਾਲ ਸੀ?" ਨੰਦੀ ਦੀ ਪੂਰਨ ਵਿਸ਼ਵਾਸ ਨਾਲ ਆਖੀ ਇਸ ਗੱਲ ਤੋਂ ਬਾਅਦ ਥਾਣੇਦਾਰ ਨੰਦੀ ਨੂੰ ਇੱਕ ਪਾਸੇ ਲੈ ਗਿਆ। ਅੰਦਰਲੇ ਕਮਰੇ ਵੱਲ ਜਾਂਦਿਆਂ ਨੰਦੀ ਨੇ ਪੁਖ਼ਤਾ ਆਵਾਜ਼ ਨਾਲ ਆਖਿਆ, "ਥਾਣੇਦਾਰ ਸਾਹਬ, ਸਾਡੇ ਰਾਹ ਅਤੇ ਵਿਸ਼ਵਾਸ ਹੀ ਵੱਖ-ਵੱਖ ਹਨ।" ਅੰਦਰਲੇ ਕਮਰੇ ਵਿੱਚ ਥਾਣੇਦਾਰ ਦੇ ਇਸ਼ਾਰੇ ਨਾਲ ਨੰਦੀ ਇੱਕ ਕੁਰਸੀ 'ਤੇ ਬੈਠ ਗਿਆ ਅਤੇ ਥਾਣੇਦਾਰ ਨੇ ਆਪ ਇੱਕ ਆਰਾਮ ਕੁਰਸੀ ਮੱਲ ਲਈ ਤੇ ਨੰਦੀ ਦੀ ਸਾਰੀ ਕਹਾਣੀ ਨੂੰ ਇਤਮਿਨਾਨ ਸਹਿਤ ਸੁਣਨ ਸ਼ੁਰੂ ਲੱਗ ਗਿਆ। ਨੰਦੀ ਬੋਲਦਾ ਗਿਆ, "ਥਾਣੇਦਾਰ ਸਾਹਬ, ਮੈਂ ਤਾਂ ਉਹਦੇ ਆਉਣ ਸਾਰ ਹੀ ਆਖਿਆ ਸੀ, ਓਏ ਤੇਜੀ, ਤੂੰ ਤਾਂ ਆ ਕੇ ਮੁੜ ਜੇਂਗਾ, ਮੈਨੂੰ ਪੁਲਿਸ ਐਵੇਂ ਐਵੇਂ ਖਿੱਚੀ ਫਿਰੂਗੀ। ਉਸ ਨੇ ਆਪਣੀ ਪੁਲਿਸ ਨਾਲ ਆਉਣ ਦੀ ਗੱਲ ਦੱਸ ਇਹ ਵੀ ਆਖਿਆ ਸੀ, ਤੂੰ ਦੱਸ ਤੂੰ ਦੱਸੀਂ ਤੈਨੂੰ ਕਿਹੜਾ ਥਾਣੇਦਾਰ ਸੱਦਦਾ ਐ, ਫੇਰ ਛਕਾਵਾਂਗਾ ਉਹਨੂੰ ਮੈਂ ਪ੍ਰਸ਼ਾਦ।" ਇਹ ਗੱਲ ਸੁਣ ਕੇ ਥਾਣੇਦਾਰ ਨੂੰ ਇੱਕ ਜਿਵੇਂ ਝਟਕਾ ਜਿਹਾ ਲੱਗਿਆ, ਕਿਉਂਕਿ ਉਸ ਦੇ ਪੈਰ ਤਾਂ ਇਸ ਗੱਲ ਲਈ ਹੀ ਉੱਖੜ ਚੁੱਕੇ ਸਨ ਕਿ ਸਿਵਲ ਵਰਦੀ ਵਾਲੇ ਪੁਲਸੀਏ ਨਾਲ ਤਾਂ ਉਹ ਆਇਆ ਹੀ ਸੀ। ਨੰਦੀ ਨੇ ਤੇਜੀ ਦੀ ਮਿਲਣੀ ਨੂੰ ਤਫ਼ਸੀਲ 'ਚ ਦੱਸਦਿਆਂ ਆਖਿਆ, "ਥਾਣੇਦਾਰ ਸਾਹਬ, ਉਹ ਤਾਂ ਇਹ ਵੀ ਕਹਿੰਦਾ ਸੀ ਕਿ ਇਹਨਾਂ ਪੁਲਸੀਆਂ ਦੇ ਮੂੰਹ 'ਚ ਹੱਡ ਦੇਣ ਖਾਤਰ ਇੱਕ ਬੈਂਕ ਡਕੈਤੀ ਬਿਹਤਰੀ ਐ। ਇਹ ਤਾਂ ਡਰ ਤੇ ਲਾਲਚ ਖਾਤਰ ਮੁਲਕ ਤੇ ਅਸੂਲ ਨੂੰ ਮਿੰਟਾਂ 'ਚ ਛੱਡ ਦਿੰਦੇ ਆ।" ਨੰਦੀ ਲਈ ਥਾਣੇ ਜਾਣ ਦਾ ਇਹ ਕੋਈ ਪਹਿਲਾ ਮੌਕਾ ਤਾਂ ਨਹੀਂ ਸੀ। ਪਹਿਲਾਂ ਤਾਂ ਉਸ ਨੂੰ ਤੀਜੇ ਦਿਨ ਆ ਕੇ ਬਹਾਲ ਲੈਂਦੇ। ਹਾਂ, ਹੁਣ ਤਾਂ ਉਸ ਨੂੰ ਸੱਤ ਕੁ ਵਰ੍ਹੇ ਹੋ ਗਏ ਸਨ ਥਾਣੇ ਗਿਆਂ। ਉਹ ਨਿੱਡਰ ਹੋ ਕੇ ਥਾਣੇਦਾਰ ਨਾਲ ਅੰਦਰ ਬੈਠਾ ਗੱਲਾਂ ਕਰਦਾ ਰਿਹਾ। ਨੰਦੀ ਦੀਆਂ ਗੱਲਾਂ 'ਤੇ ਥਾਣੇਦਾਰ ਨੇ ਹੌਲੇ ਦੇਣੇ ਆਪਣੇ ਅਖੌਤੀ ਪ੍ਰਭਾਵ ਨੂੰ ਕਾਇਮ ਰੱਖਣ ਦਾ ਭੁਲੇਖਾ ਜਿਹਾ ਪਾਲਦਿਆਂ ਆਖਿਆ, "ਕਾਮਰੇਡ, ਸਾਨੂੰ ਕਾਰਵਾਈ ਤਾਂ ਅਖ਼ੀਰ ਵਿਖਾਉਣੀ ਹੀ ਪੈਂਦੀ ਐ।" ਸ਼ਾਮ ਦੇ ਕੋਈ ਛੇ ਵਜੇ ਨੰਦੀ ਥਾਣੇ ਤੋਂ ਬਾਹਰ ਨਿਕਲਿਆ। ਸੂਰਜ ਅਜੇ ਵੀ ਵਾਹਵਾ ਖੜ੍ਹਾ ਸੀ। ਪਲੇਟਫ਼ਾਰਮ ਦੀ ਰੇਲਵੇ ਬੁੱਕ ਸਟਾਲ 'ਤੇ ਨੰਦੀ ਨੇ ਆਪਣੇ ਪਸੰਦ ਦੇ ਪਰਚੇ ਖ਼ਰੀਦਣੇ ਸਨ। ਬੁੱਕ ਸਟਾਲ ਵਾਲਾ ਆਪਣੇ ਗਾਹਕ ਨੂੰ ਪਛਾਣਦਾ ਸੀ। ਉਹਨੇ ਪਰਚਿਆਂ 'ਚ ਲੁਕੋ ਕੇ ਰੱਖੇ ਪਰਚੇ ਨੰਦੀ ਸਾਹਮਣੇ ਰੱਖ ਦਿੱਤੇ। ਕਿਉਂ ਅਗਾਂਹਵਧੂ ਸਿਹਤ ਨੂੰ ਰੇਲਵੇ ਪਲੇਟਫ਼ਾਰਮ ਦੀ ਬੁੱਕ ਸਟਾਲ 'ਤੇ ਵੇਚਣ ਇਜਾਜ਼ਤ ਨਹੀਂ ਸੀ, ਜਦੋਂ ਕਿ ਉੱਥੇ ਸਿਨੇਮੇ ਦੇ ਗੰਦੇ-ਮੰਦੇ ਰਸਾਲੇ ਬੜੀ ਚੰਗੀ ਤਰ੍ਹਾਂ ਸਜਾ-ਸਜਾ ਲਮਕਾਏ ਹੋਏ ਸਨ। ਨੰਦੀ ਅਜੇ ਪਲੇਟਫ਼ਾਰਮ 'ਤੇ ਹੀ ਖੜ੍ਹਾ ਸੀ, ਜਦੋਂ ਉੱਧਰ ਉਸ ਦੇ ਪਿੱਛੇ ਦਸ-ਵੀਹ ਬੰਦੇ ਜੁੜ ਕੇ ਉਸ ਦਾ ਪਿੱਛਾ ਕਰਦੇ ਥਾਣੇ 'ਚ ਪੁੱਛ-ਗਿੱਛ ਕਰਨ ਲਈ ਪੁੱਜੇ। ਥਾਣੇ 'ਚ ਜਦੋਂ ਉਹ ਪੁੱਜੇ ਤਾਂ ਪਤਾ ਲੱਗਿਆ ਕਿ ਨੰਦੀ ਤਾਂ ਉੱਥੋਂ ਚਲਾ ਗਿਆ। ਪਿੰਡ 'ਚ ਹੀ ਬੰਦਿਆਂ ਨੂੰ ਤੁਰਦਿਆਂ ਬੰਦਿਆਂ ਨੂੰ ਤੁਰਦਿਆਂ ਵਾਹਵਾ ਦੇਰ ਹੋ ਗਈ ਸੀ। ਸੁਕੜੂ ਜਿਹਾ ਫ਼ੌਜੀ ਸਰਪੰਚ ਨਾਂਹ-ਨੁੱਕਰ ਕਰਦਿਆਂ ਥਾਣੇ ਜਾਣ ਲਈ ਮਸਾਂ ਹੀ ਤਿਆਰ ਹੋਇਆ ਸੀ। ਉਹ ਕਹਿੰਦਾ ਰਿਹਾ, "ਇਸ ਮੁੰਡੇ ਦਾ ਤਾਂ ਇਹ ਨਿੱਤ ਦਾ ਹੀ ਕੰਮ ਐ।" ਜੁੜੇ ਬੰਦਿਆਂ ਨੂੰ ਸਰਪੰਚ ਦੀ ਇਹ ਬੋਲੀ ਬੜੀ ਬੁਰੀ ਲੱਗੀ। ਉਹ ਸਿਆਸਤੀ ਤੌਰ 'ਤੇ ਆਪ ਭਾਵੇਂ ਕਾਂਗਰਸੀ ਸੀ, ਪਰ ਸਰਪੰਚ ਲਈ ਤਾਂ ਪਿੰਡ ਇਕਸਾਰ ਹੀ ਹੋਣਾ ਚਾਹੀਦਾ। ਜੁੜੇ ਬੰਦਿਆਂ ਨੇ ਸਰਪੰਚ ਦੀ ਗੱਲ ਦੇ ਮੋੜ 'ਚ ਆਖਿਆ, "ਵੇਖ ਭਾਈ ਸਰਪੰਚਾ, ਪਿੰਡ 'ਚ ਆਪਾਂ ਨੂੰ ਨੰਦੀ ਦਾ ਕਿੰਨਾ ਫ਼ਾਇਦਾ। ਆਹ ਵੇਖ ਲੈ, ਜਦੋਂ ਦਾ ਉਹ ਖੇਤੀ ਲੱਗਿਆ, ਆਪਾਂ ਤੋਂ ਕਿੰਨਾ ਮੂਹਰੇ ਨਿਕਲ ਗਿਆ। ਉਹਨਾਂ ਨੂੰ ਕਿੰਨਾ ਕੁਝ ਆਉਂਦੈ, ਆਪਾਂ ਨੂੰ ਸਾਰਿਆਂ ਨੂੰ ਉਹਨਾਂ ਕਿੰਨਾ ਫ਼ਾਇਦਾ। ਹਾੜ੍ਹੀ-ਸਾਉਣੀ ਦੀਆਂ ਸਾਰੀਆਂ ਫ਼ਸਲਾਂ ਦੀ, ਕਿੰਨੀਆਂ ਬਿਮਾਰੀਆਂ ਦੇ ਇਲਾਜ ਦੀ ਜਾਣਕਾਰੀ ਰੱਖਦਾ। ਕਿਹੜੀ ਫ਼ਸਲ 'ਚ ਕਿਹੜਾ ਰੇਅ ਪਾਉਣਾ, ਉਸ ਤੋਂ ਸਾਰੇ ਪੁੱਛਦੇ ਰਹਿੰਦੇ ਨੇ। ਉਹ ਕਿਹੜਾ ਬੰਦਾ ਜਿਸ ਦੇ ਰਾਹ ਜਿਸ ਦੇ ਖੇਤ ਉਹ ਅੱਗੜ-ਪਿੱਛੜ ਸੱਦੇ ਤੋਂ ਨਾ ਗਿਆ ਹੋਵੇ। ਵੇਖ ਲਓ, ਪਹਿਲਾਂ ਆਪਾਂ ਪਹਿਲਾਂ ਆਪਾਂ ਨੂੰ ਮੰਡੀ 'ਚ ਫ਼ਸਲਾਂ ਦੀਆਂ ਦਵਾਈਆਂ ਵਾਲੇ ਲੁੱਟ ਲੈਂਦੇ, ਜਿਵੇਂ ਜੀਅ ਕਰਦਾ ਭਾਅ ਲਾਉਂਦੇ। ਸਰਪੰਚਾ, ਤੈਨੂੰ ਪਤਾ ਉਹ ਮੰਡੀ ਵੱਧ ਰੇਟ ਲਾਉਣ ਵਾਲਿਆਂ ਦੇ ਕਿੰਨੇ ਵਾਰੀ ਗਲ ਪਿਆ ਜਾ ਕੇ।" ਮੰਡੀ ਦੇ ਰਾਹ ਤੁਰਦਿਆਂ ਰਾਹ 'ਚ ਹੁੰਦੀਆਂ ਇਹਨਾਂ ਗੱਲਾਂ ਨੂੰ ਸੁਣ ਕੇ ਸੂਬੇਦਾਰ ਕਾਫ਼ੀ ਢਿੱਲਾ ਪੈ ਚੁੱਕਾ ਸੀ। ਇਕੱਠ ਇਕੱਠ ਵਿੱਚੋਂ ਇੱਕ ਨੇ ਤਾਂ ਇਹ ਵੀ ਆਖ ਦਿੱਤਾ ਸੀ, "ਓਏ, ਇਹਦਾ ਕਿਹੜਾ ਕੁਰਸੀਨਾਮਾ ਲਿਖਵਾਇਆ? ਇਹਨੂੰ ਬਦਲ ਕੇ ਆਖਲੀ ਅਗਲੀ ਵਾਰ ਸਰਪੰਚ ਵੀ ਨੰਦੀ ਨੂੰ ਬਣਾਓ।" ਥਾਣੇ ਵੱਲ ਜਾ ਰਹੇ ਇਕੱਠ ਵਿੱਚੋਂ ਇੱਕ ਚੁਸਤ ਜਿਹੇ ਪੜ੍ਹਾਕੂ ਮੁੰਡੇ ਦੀ ਆਹ ਗੱਲ, "ਓਏ, ਇਹਦਾ ਤਾਂ ਨਹੀਂ, ਇਹਦੀ ਪਾਰਟੀ ਦੇ ਪ੍ਰਧਾਨ ਮੰਤਰੀ ਦਾ ਕੁਰਸੀਨਾਮਾ ਜ਼ਰੂਰ ਲਿਖਵਾਇਆ ਹੋਇਆ।" ਸਿਵਾਏ ਸਰਪੰਚ ਦੇ ਹੋਰ ਨੂੰ ਤਾਂ ਇਸ ਦੀ ਗੱਲ ਸਮਝ ਨਹੀਂ ਪਈ। ਨੰਦੀ ਨੇ ਬਾਹਰਲੇ ਬਾਜ਼ਾਰੋਂ ਹੀ ਦੋ-ਤਿੰਨ ਚੀਜ਼ਾਂ ਖਰੀਦੀਆਂ ਤੇ ਵਾਹਰੋ-ਵਾਹ ਰੇਲ ਦੀ ਪਟੜੀ ਪੈ ਗਿਆ, ਆਪਣੇ ਪਿੰਡ ਵੱਲ ਨੂੰ ਹੋ ਤੁਰਿਆ। ਸਾਰੇ ਰਾਹ ਉਹਨੂੰ ਤੇਜੀ ਯਾਦ ਆਉਂਦਾ ਰਿਹਾ। ਹੁਣ ਤਾਂ ਕਈ ਦਿਨਾਂ ਦਾ ਤੇਜੀ ਹੀ ਉਸ ਦੇ ਖ਼ਿਆਲਾਂ 'ਚ ਘੁੰਮ ਰਿਹਾ ਸੀ। ਕਿੰਨੀ ਸੋਹਣੀ ਲਿਖਤ ਹੁੰਦੀ ਸੀ ਤੇਜੀ ਦੀ। ਇੱਕ ਵਾਰ ਜਦੋਂ ਉਹ ਬਲਾਕ 'ਚ ਸਿਰਲੇਖ ਲਿਖਣਾ ਪਹਿਲੇ ਨੰਬਰ 'ਤੇ ਰਿਹਾ ਸੀ, ਜਾਂ ਤਾਰੇ ਮਿਸਤਰੀ ਨੇ ਮੰਡੀਓਂ ਪੇੜੇ ਲਿਆਂਦੇ ਸਨ, ਨੰਦੀ ਨੇ ਤੇਜੀ ਨਾਲ ਮਿਲ ਕੇ ਖਾਧੇ ਸਨ। ਕੁਲਵੰਤ ਨੂੰ ਮਿੱਠਾ ਪਤਾ ਨਹੀਂ ਕਿਉਂ ਨਹੀਂ ਚੰਗਾ ਲੱਗਦਾ ਸੀ। ਕਿੰਨਾ ਮਿੱਠਾ ਬੋਲ ਸੀ ਤੇਜੀ ਦਾ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਸਾਕੇ ਨੂੰ ਕਿੰਨੇ ਰਸਾਲੇ ਰਸ ਨਾਲ ਗਾਇਆ ਸੀ।
ਕਿੰਨੇ ਰਸੀਲੇ ਰਸ ਨਾਲ ਗਾਇਆ ਸੀ। ਫਿਰ ਨੰਦੀ ਨੂੰ ਖ਼ਿਆਲ ਆਇਆ ਆਪਦੇ ਉਹਨਾਂ ਮਿੱਤਰ-ਪਿਆਰਿਆਂ ਦਾ, ਜਿਹੜੇ ਲੋਕਾਂ ਲਈ ਸ਼ਹੀਦ ਹੋਏ ਸਨ, ਕਿ ਉਹਨਾਂ ਦੀ ਸ਼ਹੀਦੀ ਤੋਂ ਸਿਰ ਸਾਹਿਬਜ਼ਾਦਿਆਂ ਵਰਗਾ ਨਹੀਂ ਸੀ। ਇਸ ਤਰ੍ਹਾਂ ਦੀਆਂ ਗੱਲਾਂ ਵਿੱਚ ਰੁੱਝਿਆ ਨੰਦੀ ਜਦੋਂ ਪਿੰਡ ਦੀ ਪਟੜੀ 'ਤੇ ਪੁੱਜਾ ਤਾਂ ਕਾਫ਼ੀ ਹਨੇਰਾ ਹੋ ਚੁੱਕਾ ਸੀ। ਪਿੰਡ ਦੇ ਅੱਕੇ-ਥੱਕੇ ਲੋਕਾਂ ਦੀ ਜਲਦੀ ਹੀ ਅੱਖ ਲੱਗ ਜਾਂਦੀ ਹੈ। ਨੰਦੀ ਜਦ ਘਰ ਪੁੱਜਾ ਤਾਂ ਅੱਧੇ ਲੋਕੀਂ ਸੌਂ ਚੁੱਕੇ ਸਨ, ਪਰ ਹਰਕੌਰ ਅਜੇ ਵੀ ਦੀਵੇ ਦੇ ਨਿੱਕੇ ਜਿਹੇ ਲਾਲ ਚਾਨਣ ਵਿੱਚ ਬੈਠੀ ਪੁੱਤ ਦੀ ਉਡੀਕ ਕਰ ਰਹੀ ਸੀ। ਕੁਲਵੰਤ ਤਾਂ ਆਪਣੇ ਘਰ ਨੂੰ ਆਪਣੇ ਬਾਪੂ ਦੇ ਕਹੇ ਅਨੁਸਾਰ ਜਿੰਦਾ ਲਾ ਸਵੇਰ ਤੋਂ ਹੀ ਆਪਣੀ ਚਾਚੀ ਹਰਕੌਰ ਵੱਲ ਆ ਗਈ ਸੀ। ਸਵੇਰ ਦਾ ਗਿਆ ਤਾਰਾ ਮਿਸਤਰੀ ਵੀ ਮਿਸਰੇ ਕੇ ਖੇਤੋਂ ਅਜੇ ਤੱਕ ਵਾਪਸ ਨਹੀਂ ਸੀ ਆਇਆ। ਉਸ ਨੇ ਉੱਥੇ ਉਹਨਾਂ ਦੇ ਬਾਹਰ ਖੇਤ ਵਿੱਚ ਬਰਾਂਡੇ ਦੀ ਛੱਤ ਉੱਤੇ ਤਸੀਰ ਅਤੇ ਬਾਲੇ ਵੀੜਨੇ ਸਨ। ਇਸ ਪ੍ਰਕਾਰ ਕੁਲਵੰਤ ਕੋਠੇ ਉੱਤੋਂ ਦੀ ਆਪਣੇ ਘਰ ਆਪਣੇ ਬਾਪੂ ਨੂੰ ਵੇਖਣ ਲਈ ਇੱਕ-ਦੋ ਗੇੜੇ ਵੀ ਮਾਰ ਆਈ ਸੀ। ਨੰਦੀ ਹੌਲੀ-ਹੌਲੀ ਪੈਰ ਧਰਦਾ ਆਪਣੇ ਘਰ ਦੇ ਦਰਵਾਜ਼ੇ ਕੋਲ ਖੜ੍ਹਾ ਇੱਕ ਚੀਥ ਵਿੱਚ ਦੀ ਦੀਵੇ ਨਾਲ ਚਾਨਣ ਦਿਸਦੀ ਆਪਣੀ ਮਾਂ ਹਰਕੌਰ ਅਤੇ ਕੁਲਵੰਤ ਨੂੰ ਵੇਖਦਾ ਰਿਹਾ। ਕੁਲਵੰਤ ਤਾਂ ਉਸ ਨੂੰ ਕਿਸੇ ਲਾਲ ਪਰੀ ਵਰਗੀ ਲੱਗ ਰਹੀ ਸੀ। ਉਸ ਦੇ ਅੰਦਰ ਬੁਲਬੁਲੇ ਵਾਂਗ ਇੱਕ ਫ਼ਕਰਾ ਫੁੱਟਿਆ, ਉਹ ਤਾਂ ਹੁਣ ਉਸ ਲਈ ਇੱਕ ਭੈਣ ਦਾ ਰੂਪ ਏ। ਭੈਣ ਕਿਹੜਾ ਪਰੀ ਵਰਗੀ ਨਹੀਂ ਹੋ ਸਕਦੀ? ਨੰਦੀ ਅੰਦਰ ਮੰਦੇ-ਚੰਗੇ ਸੰਕਲਪ ਸੱਪ ਤੇ ਨਿਉਲੇ ਦੀ ਲੜਾਈ ਵਾਂਗ ਲੜ ਰਹੇ ਸਨ। ਨੰਦੀ ਨੂੰ ਇਉਂ ਲੱਗਿਆ ਜਿਵੇਂ ਉਸ ਦਾ ਮੁਲਕ ਕਾਮ ਦੀ ਮਾਨਸਿਕਤਾ ਕਾਰਨ ਬਿਮਾਰ ਮੁਲਕ ਹੁੰਦਾ ਹੈ। ਉਸ ਨੇ ਆਪਣੇ ਅੰਦਰ ਉੱਠੇ ਮੰਦੇ ਸੰਕਲਪ ਦੇ ਸੱਪ ਦੇ ਫੰਨ ਉੱਤੇ ਜਿਵੇਂ ਵਗਾ ਕੇ ਡੰਡਾ ਮਾਰ ਕੇ ਉਸ ਨੂੰ ਚਿੱਤ ਕਰ ਦਿੱਤਾ ਹੋਵੇ। ਹਾਂ-ਹਾਂ, ਭਲਕੇ ਉਹ ਆਪਣੀ ਭੈਣ ਲਈ ਵਰ ਵੇਖਣ ਜਾਵੇਗਾ, ਜ਼ਰੂਰ ਜਾਵੇਗਾ। ਨੰਦੀ ਨੇ ਹੁਣ ਦਰਵਾਜ਼ੇ ਦੀ ਚੀਥ ਨਾਲ ਅੱਖ ਦੇ ਥਾਵੇਂ ਕੰਨ ਲਾਇਆ ਤਾਂ ਉਹਨੂੰ ਆਪਣੀ ਮਾਂ ਤੇ ਕੁਲਵੰਤ ਤੇਜੀ ਦੇ ਪਿਛਲੇ ਦਿਨੀਂ ਪਿੰਡ 'ਚ ਆਉਣ ਦੀਆਂ ਗੱਲਾਂ ਕਰਦਿਆਂ ਸੁਣਿਆ। ਕੁਲਵੰਤ ਨੂੰ ਜਿਉਂ-ਜਿਉਂ ਆਪਣਾ ਭਰਾ ਚੇਤੇ ਆ ਰਿਹਾ ਸੀ, ਤਿਉਂ-ਤਿਉਂ ਉਸ ਦੀਆਂ ਅੱਖਾਂ ਸਿੱਲ੍ਹੀਆਂ ਹੋ ਰਹੀਆਂ ਸਨ। ਨੰਦੀ ਨੂੰ ਹੈਰਾਨਗੀ ਸੀ, ਇਹਨਾਂ ਨੂੰ ਇਸ ਗੱਲ ਦਾ ਕਿਵੇਂ ਪਤਾ ਲੱਗ ਗਿਆ। ਇਹ ਝੱਟ ਹੀ ਉਸ ਨੇ ਅੰਦਾਜ਼ਾ ਲਾ ਲਿਆ ਕਿ ਪਿੰਡ ਵਾਲੇ ਜ਼ਰੂਰ ਉਸ ਨੂੰ ਛੁਡਾਉਣ ਲਈ ਥਾਣੇ ਗਏ ਹੋਣਗੇ। ਉੱਥੋਂ ਹੀ ਗੱਲ ਇਹਨਾਂ ਤੱਕ ਪੁੱਜੀ ਹੋਣੀ। ਨੰਦੀ ਨੇ ਹੌਲੀ ਦੇਣੇ ਆਵਾਜ਼ ਦਿੱਤੀ ਤਾਂ ਕਿ ਆਂਢ-ਗੁਆਂਢ ਵਾਲੇ ਉੱਠ ਨਾ ਖੜ੍ਹਨ, "ਨੀ ਬੇਬੇ, ਨੀ ਬੇਬੇ।" ਕੁਲਵੰਤ ਨੇ ਨੰਦੀ ਦੀ ਆਵਾਜ਼ ਸੁਣ ਕੇ ਭੱਜ ਕੇ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹਦਿਆਂ ਹੀ ਕੁਲਵੰਤ ਨੰਦੀ ਨਾਲ ਇਉਂ ਚੁੰਬੜ ਗਈ ਜਿਵੇਂ ਉਹ ਨੰਦੀ ਨਹੀਂ ਸਗੋਂ ਤੇਜੀ ਹੋਵੇ। ਡੁਸਕਦੀ ਕੁਲਵੰਤ ਦੇ ਸਿਰ ਉੱਤੇ ਨੰਦੀ ਨੇ ਇਉਂ ਹੱਥ ਰੱਖਿਆ ਜਿਵੇਂ ਉਹ ਉਸ ਦੇ ਸਕੇ ਭਰਾ ਤੇਜੀ ਦਾ ਹੱਥ ਹੋਵੇ।
ਕੁਲਵੰਤ ਦੀਆਂ ਅੱਖਾਂ 'ਚ ਡਿੱਗਦੇ ਹੰਝੂ ਨੰਦੀ ਨੂੰ ਮੋਮ ਵਾਂਗ ਪਿਘਲਾ ਰਹੇ ਸਨ। ਕੁਲਵੰਤ ਤੇ ਨੰਦੀ ਨੂੰ ਸਕੇ ਭੈਣ-ਭਰਾਵਾਂ ਵਾਂਗ ਮਿਲਦਿਆਂ ਵੇਖ ਹਰਕੌਰ ਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਸਿਮ-ਸਿਮ ਵਹਿ ਰਹੇ ਸਨ। ਧੰਨਵਾਦ।
ਬਰਫ਼ ਵਿੱਚ ਦੱਬੀ ਹੋਈ ਲੋਥ ਦੁਬਾਰਾ ਜ਼ਿੰਦਗੀ ਜਿਉਂਦੀ ਸੀ। ਉਹਦੀ।